ਹਾਂ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਜੀ ਵੈਲਕਮ ਆ ਜੀ ਅੱਜ ਦੀ ਨਵੇਂ ਵਲੌਗ ਦੇ ਵਿੱਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ ਇਹ ਨੂੰ ਰਹਿ ਗਿਆ ਪਿੱਛੇ ਇੱਕ ਜਾਂ ਦੋ ਦਿਨ ਮਸੀ ਮਸੀ ਕਿਉਂਕਿ ਰੋਜੇ 29 ਵੀ ਹੋ ਸਕਦੇ ਆ ਰੋਜੇ 30 ਵੀ ਹੋ ਸਕਦੇ ਆ ਸੋ ਅੱਜ ਦਾ ਵਲੌਗ ਕਰਦੇ ਆ ਸਟਾਰਟ ਤੁਹਾਨੂੰ ਪਤਾ ਜਦੋਂ ਈਦ ਸਿਰ ਤੇ ਹੋਵੇ ਤਾਂ ਫਿਰ ਘਰ ਦੀਆਂ ਸਫਾਈਆਂ ਜਿਵੇਂ ਦੀਵਾਲੀ ਲੋਹੜੀ ਇਹ ਸਾਰੇ ਤਿਹਵਾਰ ਜਿਹੜੇ ਇਹ ਇਵੈਂਟਸ ਨੇੜੇ ਹੁੰਦੇ ਆ ਤੇ ਫਿਰ ਮਾਵਾਂ ਜਿਹੜੀਆਂ ਆਪਣੀਆਂ ਉਹ ਘਰ ਦੀਆਂ ਸਫਾਈਆਂ ਕਰਦੀਆਂ ਉਹੀਂ ਆਪਣੇ ਵੀ ਘਰ ਦੀ ਸਫਾਈ ਤੁਥਰਾਇ ਸ਼ੁਰੂ ਹੋ ਗਈ ਆ ਮਿੱਟੀ ਘਟਾ ਦਾ ਸੇਮ ਹੀ ਰਹਿਣਾ ਸਫਾਈ ਫਾਰਮੈਲਿਟੀ ਆ ਤੇ ਸਾਮ ਭਿੰਤੀ ਜਾਂਦਾ ਵਾ ਚਾ ਵੀ ਗੰਦ ਪੈਲੇ ਇਦਾਂ ਦਾ ਕੱਢ ਦੇਣਾ ਬਾਹਰ ਕਰੋ ਆ ਜਿਹੜਾ ਹਾਂ ਕੀ ਹਾਲ ਆ ਠੀਕ ਆ ਹਕ ਹੋਰ ਹੋਰ ਠੀਕ ਵਧੀਆ ਕਿਦੋਂ ਆਇਆ ਆ ਹੋਣੀ ਆਇਆ ਯਾਰ ਤੈਨੂੰ ਸਵੇਰੇ ਕੱਲ ਮੈਂ ਤੇਰੇ ਘਰੇ ਗਿਆ ਅੱਛਾ ਤੇ ਕਹਿੰਦੇ ਵੀ ਅਲੀ ਹੈ ਨਹੀਂ ਗੱਲ ਹੈ ਕਿੰਨੇ ਵਾਰਾ ਬਦਨ ਕਿਤੇ ਨਹੀਂ ਆ ਤੂੰ ਗਾ ਰਿਹਾ ਅੱਲਾ ਦੀ ਕਿਸਮੇ ਮੈਂ ਗਿਆ ਹਾਂ ਆ ਤੇ ਬੇਨ ਪੁੱਛੀ ਤੇਰਾ ਅੱਬਾ ਬੈਠਾ ਸੀ ਖੈਰ ਆਈ ਉਹ ਵੈਸੇ ਹੀ ਮੈਂ ਬੋਲ ਲੂੰਗਾ ਅਸੀ ਮੈਂ ਕਿਹਾ ਚਲਾ ਇਕੱਠੇ ਜਾਨੇ ਆ ਤੇ ਤੂੰ ਹੈ ਨਹੀਂ ਸੀ ਤੂੰ ਅੱਗੇ ਆਪ ਤੱਕ ਇਹ ਗੀੜਾ ਨਹੀਂ ਮਾਰਦਾ ਹਲਾ ਹਲਾ ਚਲੋ ਇਹ ਵੀ ਠੀਕ ਹੈ ਤੇ ਅਲੀ ਨੂੰ ਸੀ ਬੁਖਾਰ ਭਾਈ ਸਾਰੇ ਬੁਖਾਰ ਯਾਰ 5-7 ਦਿਨ ਹੋ ਗਏ ਬੜਾ ਰਿਆ ਕੁਤਬiyat ਤੇ ਬਈਆ ਕੁਝ ਮਾਰੇ ਜੀ ਦਰਸੋਈਏ ਤੇ ਬਾਹਰ ਨਿਕਲਿਆ ਚੁਕਲਿਆ ਅੱਛਾ ਹੋਣ ਆਇਆ ਯਾਰ ਕਿਦਾਂ ਸਹੀ ਹੋਈ ਤੇ ਵੀ ਅੱਜ ਆ ਗੋਲੀਆਂ ਵਾਲੀਆਂ ਦਵਾਈ ਦਵਾਈ ਲੈਂਦਾ ਰਿਆਂ ਯਾਰ ਅੱਛਾ ਟੀਕੇ ਸ਼ਿਕਲਵਾ ਕੋ ਬੋਤਲਾਂ ਲਵਾਈਆਂ ਯਾਰ ਹਾਲ ਵੇਲੇ ਯਾਰ ਤੇ ਬੋਤਲਾਂ ਲਵਾਈਆਂ ਹਾਲ ਵਾਲੀ ਕਿਹੜੀ ਗੱਲ ਹੈ ਬੋਤਲੇ ਲਵਾਈਆਂ ਨਾ ਬੋਤਲਾਂ ਲਵਾਈਆਂ ਯਸ ਹੋਇਆ ਤੇ ਉਹ ਕੀਤਾ ਕੱਲ ਆਇਆ ਕਹਿੰਦਾ ਪਰਸੋਂ ਪਰਸੋਂ ਟੱਕਰਿਆ ਸੀ ਨਾ ਕੱਲ ਟੱਕਰਿਆ ਬੋਤਲਾਂ ਬੀੜ ਛੜੀਆਂ ਨੇ ਕਹਿੰਦਾ ਮੇਰੇ ਤਿੰਨ ਬੋਤਲਾਂ ਬੀੜ ਛੜੀਆਂ ਦੋ ਤਿੰਨ ਬੋਤਲਾਂ ਭੂਕ ਕੜੀਆਂ ਇੱਥੇ ਆ ਰਹੇ ਯਾਰ ਡੋਲਾ ਹੀ ਤੁਕਾਹ ਦਿੱਤਾ ਜੀ ਤੂੰ ਕਹਿੰਦਾ ਰਾਮ ਉਹਨੇ ਬੋਤਲਾ ਲਵਾਈਆਂ ਬੜਾ 나ੜ ਦਾ ਪੱਠਾ ਬਹਿ ਗਿਆ ਤੇ ਚਿਸਤੀ ਨੂੰ ਕਹਿੰਦਾ ਤੂੰ ਬੋਤਲਾ ਪੀ ਲੈਂਦਾ 나ੜਾ ਵੀ ਵੱਜ ਜਾਂਦੀ ਸੀ ਵੀ ਹੁੰਦਾ ਕਿਉਂ ਮੈਂ ਤੇ ਉਹਨੂੰ ਆਖਿਆ ਮੈਂ ਕਹ ਪਾਣੀ ਜਿਆ ਤਾ ਯਾਰ ਨਾ ਤੇ ਪੀ ਲੈਣਾ ਪਰ ਸੈਟ ਹੋਈਦਾ ਉਹ ਆਦਾ ਏ ਹੋਰ ਸਾਫ ਨਾ ਸੈਟ ਹੋਣਾ ਅਗਰ ਮੌਲਾ ਦਾ ਤਾਰਿਕ ਜਮੀਲ ਤਾਂ ਫੇਰ ਰਹਿਣ ਮੌਲਾ ਦਾ ਸਾਹਿਬ ਤਾਰਿਕ ਜਮੀਲ ਆ ਗਿਆ ਕਿਦਾਂ ਜਵਾਨੀ ਲਾਈ ਹੈ ਹੈ ਜਵਾਨੀ ਲਾ ਕੇ ਆ ਰਿਹਾ ਹੌਂਡੀ ਆ ਜੀ ਜਵਾਨੇ ਮਤਵਲ ਵਿਕਕਲ ਅਫਸ਼ਲਾ ਕੋਈ ਦਾੜੀ ਕਾਲੀ ਕਾਲੀ ਲੋਈ ਰੰਗ ਕਾਲਾ ਕੀਤਾ ਹੋਇਆ ਦਾੜੀ ਦਾ ਤੇ ਵਾਲਾਂ ਦਾ ਜਵਾਨੀ ਨਹੀਂ ਕਾਲਾ ਨਹੀਂ ਲਾਈ ਭਾਈ ਇਹ ਜਵਾਨੀ ਲਾਈ ਹੈ ਸਾਡਾ ਮੌਲਵੀ ਇੱਕ ਪੰਡਾ ਅਫਦਲ ਅੱਲ੍ਹਾ ਦਾ ਅੱਜ ਮੈਂ ਜਵਾਨੀ ਲਾਈ ਆ ਅੱਜ ਜਵਾਨੀ ਲਾਈ ਆ ਮੈਂ ਜਵਾਨੀ ਲਾ ਕੇ ਆਇਆ ਹਾਂ ਵਾਹ ਵਾਹ ਈਦ ਸਿਰ ਤੇ ਨਸਲ ਦੇ ਵਿੱਚ ਈਦ ਦੇ ਕਰਕੇ ਫਿਰ ਕਲਫਾਂ ਸ਼ਲਫਾਂ ਕਟਿੰਗ ਸ਼ੈਟਿੰਗ ਇਹ ਉਹ ਇਹ ਰਿਦਾਨ ਸਾਰੇ ਕਰਦੇ ਆਂ ਆ ਯਾਰ ਮੈਂ ਆਪਲੇ ਕਰਾਵਣੀ ਆ ਯਾਰ ਆਹਨੇ ਕਰਾਵਣੀ ਆ ਨਹੀਂ ਕਰਾਉਣੀ ਹਲੇ ਕਿਹੜੇ ਕਿਉਂ ਕਰਾਉਣੀ ਆ ਜੁਮੇ ਕੋ ਪਤਾ ਨਹੀਂ ਯਾਰ ਅੱਜ ਹੋਣੀ ਜੀ ਕਰਾਵਣੀ ਯਾਰ ਅੱਜ ਐਤ ਕੀ ਕਿਥੋਂ ਦਿੰਦੇ ਨੇ ਫਿਰ ਲੈ ਸ਼ਹਿਰ ਲਾ ਜਾ ਪੈਸੇ ਕੋਈ ਨਹੀਂ ਹੈ ਪੈਸੇ ਕੋਈ ਨਹੀਂ ਉਹ ਰਾਜੀ ਆ ਇਹ ਸਲਾ ਭੁਖ ਪਈ ਰਹੇ ਵੀ ਹੈ ਹੈਂ ਫੋਕੀਆ ਅਲੀ ਅੱਛਾ ਛੱਡ ਦੇ ਯਾਰ ਕਹਿੰਦਾ ਜੁੱਤੀ ਵਟੋਣੀਆਂ ਆਲ ਇੱਕ ਬਾਟ ਚ ਕਿੱਥੇ ਵਟੋਣੀਆਂ ਕਿੱਥੇ ਮਸੀਤੇ ਵੜ ਜਾ ਇਹ ਸ਼ਾਰ ਜੁੱਤੀ ਵੀ ਕੋਈ ਯਕੀਨ ਮਰ ਜਾ ਮਸੀਤੇ ਵੜ ਜਾ ਇਹਨੂੰ ਮੈਂ ਸਲਾਹ ਦਿੱਤੀ ਆ ਗਾੜੀ ਚੰਗੀ ਲੱਭ ਕੇ ਲਿਆ ਬੀਜ ਵਾਲੇ ਚੜ ਕੇ ਚੜ ਕੇ ਜਿਦੂ ਮਤਲਬ ਬੀਜ ਪੜਦੇ ਹੋਣਾ ਲੋਕੀ ਆਪਾਂ ਤੇ ਆਪ ਨਹੀਂ ਪਾ ਕੇ ਜਾਣੀ ਚੱਕੀ ਜਾਂਦੀ ਭਾਈ ਬਾਈ 2000 ਦੀ ਅੱਛਾ ਕਮਲਿਆ 2000 ਦੀ ਲਈਏ ਕਾਰ ਪਈ ਹੈ ਅੱਛਾ ਹਾਂ ਲੇਕਿਨ ਉਹ ਨਿੱਕੀ ਨਿਕਲੀ ਆਜ ਵਟਾਵਣੀ ਵੱਢੀ ਲੈਣੀ ਉਹਦੇ ਕੋਲ ਪੈਰ ਵੱਡੇ ਹੋ ਗਏ ਆਪਾਂ ਆਈ ਦਲ ਦੇ ਨੇ ਗੰਦੀ ਪਾ ਕੇ ਜਾਈ ਦੀ ਨਹੀਂ ਫੜੇ ਪਾ ਕੇ ਜਾਸਾ ਚੱਕੀ ਜਾਂਦੀ ਭਾਈ ਚੱਕੀ ਜਾਂਦੀ ਆ ਹਾਂ ਮੈਨੂੰ ਪਤਾ ਹੈ ਮੈਂ ਇਹ ਇਹੀ ਜਾ ਕੇ ਪਾ ਕੇ ਜਾਸਾਂ ਜੀਤ ਪੜ ਕੇ ਮੋੜਾ ਦੂਈ ਪੇ ਤਾਂ ਆਹ ਕਮਲਿਆ ਕੱਪੜੇ ਤਾਂ ਨਹੀਂ ਨਾ ਲੈਂਦੇ ਕੱਪੜੇ ਤਾਂ ਨਵੇਂ ਪਾ ਕੇ ਜਾਸਾਂ ਕੱਪੜੇ ਤਾਂ ਨਹੀਂ ਦੇਦਾ ਅੱਛਾ ਲਓ ਜੀ ਕਲੀਨਰ ਨੇ ਕੱਢ ਲਿਆ ਜੀ ਬੜੀ ਬੁਰੀ ਹਾਲਤ ਆ ਤੇ ਇਹ ਕਹਿੰਦੇ ਧੋਣਾ ਵਾ ਟੂਲ ਤੇ ਇਹ ਯਾਰ ਟੂਲ ਇਹ ਟੂਲ ਤੇ ਲੈ ਕੇ ਜਾਣਾ ਨਹੀਂ ਪਤਾ ਨਹੀਂ ਚਲਾਉਂਦੇ ਆ ਨਹੀਂ ਤੇ ਇਹ ਛੱਡ ਦੇਣਾ ਉੱਥੇ ਤੇ ਬਾਕੀ ਤਰਪਾਲ ਆ ਸੈਮਸਾ ਤਰਪਾਲ ਲਾਲ ਉੱਥੇ ਲਾਈ ਹੋਈ ਆ ਉਹ ਘੋੜੀ ਵਾਲੀ हां ओनु सीनावा बेबेंदे दे बेबे सीनेर के ठीक है बाकी अली साहब आपा ना ਹੁਣ ਦਰਖਤ ਲਾਉਣੇ ਆ ਅੱਛਾ ਠੀਕ ਆ ਜਾ ਬਾਹਰ ਉਠਿਆ ਉਠਿਓ ਮੋਟੂ ਦਾ ਦਰਖਤ ਲਾਉਣੇ ਆ ਤੇ ਦਰਖਤ ਹੁਣ ਮੈਨੂੰ ਸਮਝ ਨਹੀਂ ਆਉਂਦੀ ਪਈ ਵੀ ਕਿੱਥੇ ਕਿੱਥੇ ਕਿਦਾਂ ਕਿਦਾਂ ਲਾਉਣੇ ਆ ਤੇ ਕਿਹੜੇ ਲਾਈਏ ਬੰਗਵਾਉਣੇ ਆ ਨਾ ਹੁਣ ਅੱਛਾ ਯਾਰ ਮਗਵਾ ਲੈਨੇ ਆ ਤਾਂ ਯਾਰ ਜਾ ਕੇ ਲਿਆਵਾਂਗੀ ਯਾਰ ਵੀ ਜੋ ਖਾ ਲਿਆ ਤਾਂ ਮੇਰਾ ਬਿੱਲ ਹੀ ਆ ਮੈਂ ਤੇਨੂੰ ਜੰਗਾ ਲੈ ਚਲਾ ਰਿਹਾ ਕਿਦੋਂ ਤੂੰ ਜਦੋਂ ਤੂੰ ਆਪ ਨਹੀਂ ਜੇ ਤਾਂ ਤੂੰ ਫ੍ਰੀ ਆ ਅੱਜ ਜਾਂ ਕੱਲ ਤੇ ਦਿਨ ਦੇ ਵਿੱਚ ਤੇ ਆਪਾਂ ਲਾ ਲੈਨੇ ਆ ਜੇ ਨਹੀਂ ਫ੍ਰੀ ਤੇ ਈਦੋਂ ਬਾਅਦ ਫਿਰ ਆਪਾਂ ਪਲਾਨ ਕਰ ਲੈਂਦੇ ਆ ਈਦੋਂ ਬਾਅਦ ਪਲਾਨ ਕਰ ਲਖਾਣਾ ਮੈਂ ਤੇਨੂੰ ਲਿਆ ਦੇਸਾ ਕੱਲ੍ਹ ਮਾਂ ਲਿਆ ਦੇਸਾ ਯਾਰ ਨਹੀਂ ਕੱਲ੍ਹ ਮਾਂ ਨਹੀਂ ਲਾਉਣੀਆਂ ਹੁਣ ਚੇਤ ਦਾ ਮੌਸਮ ਆ ਚੇਤ ਦੇ ਵਿੱਚ ਅਸਲ ਦੇ ਵਿੱਚ ਹੁੰਦਾ ਵਾ ਦਰਖਤ ਹੋ ਜਾਂਦੇ ਆ ਆਪਾਂ ਕੋਈ ਉਹਦਾ ਨਾਮ ਕੀ ਇਹਦਾ ਪਾਬੋਚ ਹੈ ਦਸਤੇ ਇਹੜਾ ਲਾਇਆ ਹੈ ਉਹ ਪਤਾ ਨਹੀਂ ਕਿਹੜਾ ਵਾ ਕੋਨੋਂ ਆਇਆ ਕਿੱਥੇ ਉਹ ਅਸੀਂ ਬੈਕ ਸਾਈਡ ਤੇ ਲਾਇਆ ਉਹ ਹੋਰ ਆਉਣੇ ਤੂ ਫਲਾ ਲੱਗੇ ਆਹ ਹਾਂ ਉਹ ਹੋ ਕੁਛ ਇਹਦੀ ਹੋ ਜਾਂਦੇ ਨਾ ਜਰਾ ਹਾਂ ਉਹ ਜਲਦੀ ਹੋ ਜਾਣਾ ਪੋਪਕੋਰਨ ਲੈ ਪੋਪਕੋਰਨ ਹੈ ਪੋਪਕੋਰਨ ਲਾਇਆ ਸਹੀ ਹੈ ਲੋ ਜੀ ਖਰਗੋਸ਼ਾਂ ਵਾਸਤੇ ਜਿਹੜੀ ਜਗ੍ਹਾ ਬਣਾਈ ਸੀ ਉਹ ਉਹਨਾਂ ਨੇ ਭਾਈ ਮਿੱਟੀ ਖੁੱਡਾਂ ਕੱਢਦੇ ਆ ਤੇ ਉਹਨਾਂ ਨੇ ਥਾਂ ਭਰ ਲਈ ਆ ਇਹ ਅਲੀ ਸਾਹਿਬ ਹੋਣੇ ਆਏ ਆ ਤਾਂ ਟੋਕਰਾ ਪੱਟ ਕੇ ਮਿੱਟੀ ਕੱਢਣ ਲੱਪੇ ਆ ਓ ਯਾਰ ਨਵੀਂ ਇੱਥੇ ਨਵੀਂ ਮਿੱਟੀ ਫੇਟ ਰਹੇ ਥੇ ਆਪੇ ਆਹੋ ਯਾਰ ਇਹ ਵਾਵਾ ਡੂੰਗਾ ਸੀ ਇਹਨਾਂ ਨੇ ਨਾ ਵਾਵਾ ਮਤਲਬ ਨਾ ਕੰਮ ਲੰਮਾ ਚੋੜਾ ਹੀ ਕਰ ਲੈ ਪਰ ਇਹਨੂੰ ਬੜਾ ਇਹਨੂੰ ਹੋ ਗਿਆ ਹੈ ਨਾ ਆ ਇਹਨੂੰ ਚਲ ਗਿਆ ਡੇਰੇ ਵਾਲਿਆ ਵਾਵਾ ਗਾਵਾ ਤਾਂ ਹੀ ਚਲ ਗਿਆ ਹੋਣਾ ਨਾ ਹਾਂ ਮਿੱਟੀ ਚੰਗੀ ਕਾਟਦੀ ਹੋਣਾ ਆਹੋ ਚਲੋ ਇਹ ਆ ਵੀ ਹੁਣ ਪੂਰਾ ਵਾਦਾ ਹੋ ਜਾਊਗਾ ਇੱਕ ਖਰਗੋਸ਼ ਨਹੀਂ ਲਿਆ ਕੇ ਹੋਰ ਛੱਡ ਦਿੰਨੀ ਹਮਦਾਨ ਥਾਬੀ ਕੋਲ ਨਾਲ ਜਾਣਾ ਵਾ ਤੇ ਖਰਗੋਸ਼ ਨਹੀਂ ਹੋਰ ਲੈਉਣੀ ਹੈ ਇਹ ਕਿਹੜੇ ਬੱਚੇ ਲਿਆ ਵੱਡੇ ਰੇ ਇੱਕ ਵੱਡਾ ਵਾ ਤੇ ਇੱਕ ਨਾਰਮਲ ਜਿਹਾ ਵਾ ਇੱਕ ਖਰਗੋਸ਼ ਵੱਡਾ ਵਾ ਇਹ ਮੁਰਤਾ ਹੀ ਹੋਏ ਖਰਗੋਸ਼ ਕੱਲੇ ਦਾ ਜ਼ੋਰ ਲੱਗਦਾ ਗੱਤੀ ਹੈ ਵੱਡਾ ਕਾ ਕਰਗੇ ਇਹ ਵੱਡਾ ਖਰਗੋਸ਼ ਨੇ ਬੱਚੇ ਨੂੰ ਪਤਾ ਨਹੀਂ ਇਹ ਖੋਟ ਦਾ ਲੈ ਅੱਛਾ ਇਹ ਉਹ ਜਿਹੜਾ ਨਾ ਨਿੱਕਾ ਆ ਵੱਡਾ ਰੋਕੜ ਦਾ ਨਿੱਕੇ ਨਾਲ ਪਤਾ ਨਹੀਂ ਖੋਟ ਕੱਢਣ ਦਾ ਨਹੀਂ ਤਾਂ ਉਹ ਬਾਹਰ ਛੱਟਿਆ ਇੱਕ ਮਿੰਟ ਲਿਆਵੇ ਆ ਹਾਂ ਦੂਆ ਬਾਹਰ ਛੱਟਿਆ ਇਹ ਵੀ ਕੰਮ ਹੁੰਦਾ ਹੁੰਦਾ ਇੱਦਾਂ ਕਰਦੇ ਸਿਆਣਾ ਆਈ ਅੱਛਾ ਮੇਰੇ ਤੇਰਾ ਬਹੁਤ ਸਿਆਰਾ ਹੋਈ ਆਹ ਹੋ ਆਹ ਤੂੰ ਵੀ ਖਰਗੋਸ਼ਾਂ ਨਸਲ ਚੋਂ ਆ ਨਾ ਰਿਛਾ ਇੱਧਰ ਘਰ ਦੀਆਂ ਸਫਾਈਆਂ ਸ਼ੁਰੂ ਹੋਈਆਂ ਤੇ ਇੱਧਰ ਇਹਨਾਂ ਨੇ ਆਪ ਦੇ ਜਿਗਾਰ ਸ਼ੁਰੂ ਕਰਤਾ ਦੋਵਾਂ ਜਣਿਆਂ ਨੇ ਆਪ ਦੇ ਆ ਦੇ ਸਕੂਟਰ ਲੈ ਕੇ ਨਾ ਬਹਿ ਗਏ ਹੈ ਓਏ ਹੈ ਨਹੀਂ ਕੀ ਇਹ ਇਹ ਸਾਫ ਕਰ ਸਕਦਾ ਇਹਦੇ ਦੇੜੇ ਤਾਂ ਕਰਕੇ ਮੁਰ ਕੇ ਚਲਾਉਣਾ ਵੀ ਹੈ ਨਾ ਝੂਠੇ ਕਿਹਨੇ ਲੈ ਜਾਣਾ ਹੈ ਕਿਹਨੇ ਝੂਟਾ ਲੈਣਾ ਕੂਨ ਮੈਂ ਲਈ ਫਿਰਨਾ ਚਾਬੀ ਕੱਢ ਲਈ ਮੇਰੇ ਅੱਬੂ ਨੇ ਇਹਨਾਂ ਨੂੰ ਸਾੜੀ ਦੁਪਹਿਰ ਲਈ ਫਿਰਨਾ ਉਹ ਤਾਂ ਵਾਕਈ ਸਹੀ ਗੱਲ ਆ ਜਦੋਂ ਮਟਰੋਲ ਪਾ ਕੇ ਨਾ ਮੋਕੋ ਖੜਾ ਕਰ ਦਿੱਤਾ ਇਹਨੇ ਆਨੇ ਕ ਲਈ ਹੁੰਦੀ ਆ ਦੂਜੀ ਤੇ ਹੌਲੀ ਹੌਲੀ ਨਾ ਫਿਰ ਤੁਰ ਕੇ ਚੱਲ ਵੀ ਹੈ ਨਾ ਡਰਾਈਵਰ ਇੱਥੇ ਹੀ ਬੰਨਣਾ ਤੂੰ ਚੰਗਾ ਰਸੇ ਰੱਖਸ਼ਾ ਚਲਾਉਣਾ। ਲੋ ਜੀ ਆਹ ਹੁਣ ਸਕੂਟਰ ਆ ਵੀ ਸਾਫ਼ ਕਰੀ ਜਾਂਦਾ ਇੱਧਰ ਵੀ ਇਹਨੂੰ ਕਰਵਾ ਲੈ। ਬਲੇ ਨਟ ਦੇਖ ਪਿਆ ਸੀ। ਕੀ ਦਾ? ਇਹਦਾ। ਲਾਤ। ਇਹ ਕਿਥੋਂ ਲੱਭ ਕੇ ਲੈ ਆਂਦਾ ਭੈੜਾ ਜੇ। ਭੈੜਾ ਨਹੀਂ ਗਾ ਫ੍ਰੀ ਹੋ ਗਿਆ ਸੀ ਹੁਣ ਪਾ ਕੇ ਲਿਆਉਂਗਾ ਨਾ ਬੋਲ। ਹੁਣ ਇਹਦੇ ਉੱਤੋਂ ਲਾਇਆ ਵਾ ਕੋਈ ਰਸੀ ਰਸੀ ਜਿਹੀ ਬਨ ਕੇ ਲੈ ਨਾਲ। ਨਹੀਂ ਉਹ ਅਗਲਾ ਫ੍ਰੀ ਹੋ ਗਿਆ ਨਾ ਤੰਦੀਰ ਜੀ ਬਾਹਰ ਤੇ। ਅੱਛਾ ਵਾਹ ਜਿਗਾਰਡ ਹੈ। ਦੇਸੀ ਜਿਗਾਰਡ। ਲੋਈ ਸਕੂਟਰ ਸਾਫ ਕਰੀ ਜਾਂਦਾ ਟਰੈਕਟਰ ਆਪਾਂ ਕੱਲ ਤੋਂ ਹਾਲਿਆ ਸੀ ਮਾਸ਼ਾਅੱਲਾ। ਸਾਰੀ ਕੋਈ ਸਫਾਈਆਂ ਇਦੀਆਂ ਹੋ ਗਈਆਂ। ਐਨੂੰ ਹੋ ਗਈਆਂਗੇ। ਅੰਦਰ ਖੜਾ ਘਾਤਾ। ਹਾਂ। ਆਣਾ ਹੋ ਗਿਆ ਵਿਚਾਰੇ ਤੇ ਹੁਣ ਸਾਰਾ ਕੋਈ ਸੱਟ ਪਾਉਣਾ। ਇਹ ਸੱਟ ਕਾ ਲੈਣਾ। ਹਾਂ। ਤੇ ਹੋਰ ਵੀ ਦਾ ਸਪਾਰਟ ਬੈਟਰੀ ਦਿਖਾਉਣੀਆਂ ਹੁਣ। ਇਦੋਂ ਬਾਅਦ ਬੈਟਰੀ ਦਿਖਾਉਣੀਆਂ, ਲੈਡ ਪਾਉਣੀਆਂ ਹੈ। 55000 ਦੀ ਕਰ। ਕਿੰਨੇ ਦੀ ਆ? 55000 ਦੀ। ਅੱਲਾ ਤੇਰੀ ਸ਼ਾਨ। ਹੈ? ਕੈ ਇੰਨੀ ਕੀ ਬੈਟਰੀ ਹੈ ਤੇ 55000 ਦੀ ਲਾ ਲਓ ਸਾਹਿਬ। ਜਿਹਨੇ ਵੀ ਟਰੈਕਟਰ ਸਾਰੇ ਬੈਟਰੀਆਂ ਖਰੀਦੀ। ਸਾਰੇ ਟਕਸੇ ਅਸੀਂ ਵੈਸੇ ਜੋਰ ਲਾਉਨੇ ਨਾ ਜੋਰ ਫੇ ਪਸੰਦ ਆ ਹਰ ਰੋਇ ਕਾਤੇ ਵਰਤੇ ਆਹੋ ਉਹੀ ਕਰਨ ਦਿਆ ਹਿਸਾਬ ਅਬ ਜੀ ਮੈਂ ਹਰ ਰੋਇ ਸਾਹਿਬ ਕਾਇ ਕਰੇਗਾ ਨਾ ਬੇੜ ਦਿਨੇ ਤੁਸੀਂ ਲੋਈ ਮੇਰਾ ਬਾਸੜ ਆ ਗਿਆ ਵਾ ਤੇ ਬਾਸੜ ਨੇ ਹੁੰਦੇ ਨੇ ਬਲੀਮ ਕਰਤਾ ਕੀ ਜੀ ਹੁਕਮ ਕਰੋ ਹੁਣ ਨਹੀਂ ਮੈਂ ਕੋਈ ਹੁਕਮ ਕਰ ਦੱਸੋ ਹਰ ਤੇ ਆ ਉਹ ਗੱਲ ਤਾਂ ਸੁਣ ਚੱਲ ਦੱਸ ਇਹਦਾ ਮਾਤੜ ਆਇਆ ਤੇ ਕਹਿੰਦਾ ਵਾ ਕਿ ਜੇ ਇਹ ਬਲੌਗ ਬਣਾਉਂਦਾ ਵਾ ਉਹ ਕਲੇਮ ਪੈ ਜਾਂਦਾ ਬੰਦੇ ਨੂੰ ਕਲੀਅਰ ਹੋ ਜਾਂਦਾ ਵਾ ਤੇ ਉਹ ਮੈਨੂੰ ਦੱਸਦਾ ਪਿਆ ਵਾ ਕਿ ਦੂਸਰਾ ਕੀ ਨਾ ਯਾਰ ਅਸਲ ਦੇ ਵਿੱਚ ਮੈਂ ਗਿਆ ਸੀ ਨਾ ਉੱਥੇ 55 ਚ ਅੰਮੀ ਦਾ ਮਾਮਾ ਸੀ ਅੱਲਾ ਜਨਨਸੀ ਕਰ ਉਹਨੂੰ ਮੈਂ ਬਲੌਗ ਚ ਲੈ ਲਿਆ ਜੀਦੀ ਬਾਹ ਚੁੱਟੀ ਹੋਈ ਸੀ ਨਾ ਉਸ ਮਾਮੇ ਨੇ ਮੈਂ ਬਲੌਗ ਚ ਲਿਆ ਸੀ ਤੇ ਉਹ ਬਲੌਗ ਦੇ ਵਿੱਚ ਆਉਣ ਤੋਂ ਤਕਰੀਬਨ ਤਕਰੀਬਨ 8-10 ਦਿਨ ਬਾਅਦ ਫੌਤ ਹੋ ਗਿਆ ਤੇ ਜਿਹੜਾ ਇੱਕ ਆਪਾਂ ਮਿਸਤਰੀ ਸੀ ਉਹਨਾਂ ਦੇ ਮਾਮੇ ਕੇ ਲੱਗਾ ਹੋਇਆ ਸੀ ਉਹ ਲਿਆ ਸੁ ਵੀ ਫੌਤ ਹੋ ਗਿਆ ਉਹ ਕਹਿੰਦੇ ਵੀ ਇਹ ਪੋਹਰਾ ਵਾ ਉਹ ਕਹਿੰਦੇ ਵੀ ਡੇਰ ਵਾਲਾ ਪੋਹਰਾ ਵਾ ਇਥੋਂ ਗਿੜਾ ਕੱਢ ਕੇ ਗਿਆ ਵਾ ਕਿਉਂ ਲਈ ਹਾਂ ਤੇ ਇਹ ਉਹ ਬੰਦੇ ਮਰ ਗਿਆ ਦੋ ਮੈਂ ਬਣਾਉਂਦਾ ਰਿਹਾ ਵਾਂ ਵਲੌਗ ਤੇ ਮੈਨੂੰ ਤਾਂ ਆਪ ਆਇਆ ਸਾਡੇ ਬੁਕਾਰ ਚੜ ਗਿਆ ਮੱਥੇ ਬੱਜਿਆ ਮੈਂ ਆਪ ਬਾਪਾ ਮੈਨੂੰ ਆਗੇ ਬਾਸੜ ਮੇਰੇ ਨੂੰ ਸਲਾਹ ਦਿੰਦਾ ਕਹਿੰਦਾ ਇਹ ਤੇ ਵਲੌਗ ਚ ਨਾ ਕਰ ਇਹ ਬੰਦੇ ਆਹੋ ਕਹਿ ਹੋ ਜਾਂਦਾ ਹੁਣ ਤੇਰੀ ਵਾਰੀ ਆ ਬੰਦੇ ਘਾਇ ਨਹੀਂ ਹੋ ਜਾਂਦੇ ਬੰਦੇ ਬਿਲਕੁਲ ਹੀ ਗੜਾਏ ਹੋ ਜਾਂਦੇ ਪਹੁੰਚ ਜਾਂਦੇ ਨੇ ਤਾਂ ਚਿਸਤੀ ਇਹ ਹੁਣ ਤੂੰ ਜਾਣਾ ਹੈ ਅੱਲਾ ਕੋਲ ਠੀਕ ਹੋ ਗਿਆ ਲੈ ਇਹ ਵੇਖਿਆ ਇਹਦੇ ਬੰਦੇ ਹੁੰਦੇ ਆ ਡਰਨੇ ਹੋਣਾ ਚਾਹੀਦਾ ਸੁਣ ਹਾਲੀ ਦਾ ਵੀਰ ਜੀ ਛੇਤੀ ਛੇਤੀ ਸੱਦੇ ਨਹੀਂ ਨਹੀਂ ਆਪਾਂ ਕੋ ਯਾਰ ਆਪਾਂ ਕੋ ਤੇਰਾ ਮਾਮਾ ਤੇ ਨੂੰ ਪਿਆਦਾ ਆਪਾਂ ਤਾਂ ਨਹੀਂ ਆਇਆ ਤੈਨੂੰ ਯਾਰ ਮਾਮਾ ਤੇਰਾ ਹੀ ਪਿਆਦਾ ਵੀ ਇਹਦੇ ਵਲੋਗ ਜਨਾਇਆ ਕਰੋ ਇਹ ਜਿਹੜਾ ਜਿਹੜਾ ਵਲੋਗ ਇਹ ਬੰਦਾ ਲੈਂਦਾ ਉਹ ਬੰਦਾ ਇਕੱਲੇ ਹੀ ਹੋ ਜਾਂਦਾ ਅੱਲਾ ਬਾਕੀ ਮੈਂ ਹੱਸ ਤੈਨੂੰ ਨਹੀਂ ਹੱਸ ਅੱਲਾ ਬਾਕੀ ਅੱਲਾ ਮਾਮਾ ਤੇਰਾ ਮਾਇਆ ਕੀ ਜਾਂਦਾ ਮਾਤੜ ਤੇਰਾ ਲੋਇ ਕਬੂਤਰ ਆ ਗਿਆ ਇੱਕ ਬਾਹਰੋਂ ਕਿਤੇੋਂ ਆ ਰੰਗ ਵਾਲਾ ਆ ਰੰਗ ਵਾਲਾ ਹੀ ਹੈ ਨਾ ਗੁਲਾਬੀ ਤੇ ਹਰਾ ਜਿਹਾ ਲੱਗਾ ਤੇ ਫੇਰ ਹੁਣ ਫੇਰ ਹੁਣ ਯਾਰ ਪਿੱਛੇ ਨੇ ਕਿੱਥੇ ਉਹ ਅਹਿਮਦੀ ਕਿੱਧਰ ਗਿਆ ਉਹ ਭਾ ਓਏ ਉਹ ਆਇਆ ਫੜ ਦੇ ਅੱਛਾ ਅੱਛਾ ਆ ਕਬੂਤਰ ਆ ਜੀ ਆ ਰੰਗ ਵਾਲਾ ਜਿਹੜਾ ਆ ਵਾ ਭਾ ਓਏ ਨੂੰ ਕੁੱਤਾ ਹੈ ਕਿਦਾਂ ਪੈਣਾ ਹੁੰਦਾ ਹੈ ਭੜਕਾਓ ਇਹਨੂੰ ਕਬੂਤਰ ਭੜਕਾਓ ਕੱਢ ਕੇ ਥੱਲੇ ਛੱਡੀ ਦੇ ਹੁੰਦੇ ਭੜਕਾਓ ਤੇ ਛੱਡੋ ਤੁਸੀਂ ਆਦੇ ਨਾਲ ਹੀ ਛੱਡਦੇ ਆ ਛੱਡੇ ਨੇ ਹੋਣ ਰਾਂਗੇ ਬਹਿਣੀ ਨਹੀਂ ਲੱਗਿਆ ਅੱਗੇ ਉੱਡ ਕੇ ਰਾਜ਼ੀ ਨਹੀਂ ਸੀ ਜਿਹੜਾ ਕਬੂਤਰ ਆ ਗਿਆ ਬਾਹਰ ਤੇ ਤੁਣ ਬਹਿਂਦੇ ਨਹੀਂ ਪੈ। ਉਹ ਚਲਾ ਗਿਆ ਪਰ ਲਿਆ ਸੱਚਾ। ਉਹ ਹੋ ਗਿਆ ਆਬ। ਮੁੜੂਗਾ ਬਈ। ਹੋਣੇ ਹੋਣੇ ਨਹੀਂ ਮੁੜਦਾ। ਮੁੜੂਗਾ ਬਈ। ਨਹੀਂ ਮੁੜਦਾ। ਕਿਧਰ ਗਿਆ? ਨਹੀਂ ਮੁੜਦਾ। ਮੁੜੂਗਾ। ਮੁਰ ਜਾਣਾ ਮੁਰਦਾ ਮੁਰਦਾ ਫੇਰ ਨਹੀਂ ਮੁੜਿਆ ਨਹੀਂ ਮੁੜਿਆ ਚਲਾ ਜਾਗਾ ਅੱਗੇ ਯਾਰ ਇਹ ਖੰਦੀ ਰੋਡ ਕੇ ਨਹੀਂ ਰਾਹ ਚਲ ਗਿਆ ਹਾਂ ਯਾਰ ਕਬੂਤਰ ਆਗਾ ਬਾਹਰ ਤੇ ਕੰਜਰ ਦੇ ਬੱਚੇ ਬੈਂਦੇ ਨਹੀਂ ਪੈਨੇ ਉਹ ਚਲਾ ਗਿਆ ਉਹ ਨਿਕਲ ਗਿਆ ਉੱਪਰ ਚਲੇਗਾ ਹੁਣ ਦੇਖੋਂਦੇ ਬਹਿਣ ਵਾਸਤੇ ਹਾਂਜੀ ਤੇ ਮੰਗਲੀ ਚਾ ਆ ਹੁਣ ਦੇਖੀ ਬਹਿਣ ਵਾਸਤੇ ਆਏ ਹੁਣ ਦੂਜੇ ਉਧਰੋਂ ਆਉਣ ਉਹ ਉਹਨਾਂ ਦੇ ਜਾ ਕੇ ਬਹੂਗੇ ਦੂਜਿਆਂ ਪਾਸੇ ਹੈ ਨਾ ਹਾਂ ਹੁਣ ਉਧਰ ਰਹਿਮ ਦੀ ਹੋਰ ਲਿਜਾ ਕੇ ਬਹਿ ਜਾਣਾ ਚਲੋ ਮੁਬਾਰਕਾਂ ਹਾਂ ਮਿਆਂ ਗਾਂ ਨੂੰ ਪੁੱਛ ਪੱਠ ਕਿਉਂ ਨਹੀਂ ਖਾਂਦੀ ਨਾ ਪੱਠ ਨਹੀਂ ਖਾਂਦੀ ਗਾਂ ਰੱਤੇ ਡੰਡਰੋ ਖਾਂਦੀ ਉਹ ਨੂੰ ਹੋਇਆ ਬੰਮਾ ਇਹਦਾ ਅੱਬ ਆਇਆ ਹੁੰਦਾ ਹੀ ਕਹਿੰਦਾ ਗਾਨ ਕਰੋਲਾ ਕੀ ਰੋਲਾ ਗਾ ਨੂੰ ਪੜ੍ਹੇ ਨਹੀਂ ਖਾਂਦੀ ਪੜ੍ਹ ਕੇ ਕਿਉਂ ਨਹੀਂ ਖਾਂਦੀ ਕਹਿੰਦਾ ਪੁੱਛ ਨੂੰ ਪੁੱਛ ਨੂੰ ਪੜ੍ਹਿਆ ਨਹੀਂ ਪੁੱਛ ਨੂੰ ਪੜ੍ਹ ਕੇ ਨਹੀਂ ਖਾਂਦੀ ਪੁੱਛ ਨੂੰ ਇਹ ਗਾ ਨੂੰ ਨਹੀਂ ਖਾਂਦੀ ਇਹ ਆ ਜੱਬੇ ਸਾਹਮਣੇ ਪੁੱਛਿਆ ਕਰਨਾ ਉਹ ਕਹਿੰਦਾ ਹੁੰਦਾ ਹੁੰਦਾ ਹੀ ਇਹਨੂੰ ਪੁੱਛੋ ਹੈ ਹੋ ਗਈ ਸਹੀ ਹੈ ਨਾ ਭਰਾ ਬੈਸੇ ਮੂੰਹ ਖੋਰ ਮੂੰਹ ਖੋਰ ਹੋਇਆ ਕੀ ਸੀ ਇਹਦਾ ਨਾਮ ਇਹਨੇ ਭੁੱਲ ਜਾਂਦਾ ਮੈਂ ਆਹ ਦੋ ਟਿੱਕੇ ਲਾਏ ਆ ਤੇ ਉਹਦੇ ਮੂੰਹ ਚ ਗਲਾਸ ਲੀਨ ਮਲੀ ਆ ਦਵਾਈ ਲਾ ਕੇ ਜਿਹੜੇ ਛਾਲੇ ਫੁੱਲੇ ਆ ਅੱਛਾ ਉਹ ਮਿਟ ਗਿਆ ਤੇ ਹੋ ਗਿਆ ਮਤਲਬ ਉਹ ਦਾਣ ਸਹੀ ਆ ਤੁਹਾਡਾ ਇਹ ਬੜੀ ਸੋਹਣੀ ਬੱਚੀ 2 3 ਲੱਖ ਦੀ ਬੱਚੀ ਆ ਮੇਰੀ ਰੋਟੀ ਨਹੀਂ ਲੰਗਦੀ ਜਿੰਨੀ ਤੇ ਰੇ ਨਾ ਸੱਟ ਪਾਵੇ ਅੱਲਾ ਖੈਰ ਕਰੂਗਾ ਹੋ ਜੂਗੀ ਸਹੀ ਇਨਸ਼ਾ ਅੱਲਾ ਹੋ ਜੂਗੀ ਲੋ ਜੀ ਹਮਦਾਨ ਨੇ ਆਜਾ ਸਕੂਟਰ ਲੈ ਲਿਆ ਵਾ ਹਮਦਾਨ ਮੁਬਾਰਕ ਹੋ ਗਏ ਬੜਾ ਬੜਾ ਬਹੁਤ ਬਹੁਤ ਸੋਹਣੀ ਬਹੁਤ ਬਹੁਤ ਤੇ ਇਹ ਨਾਲੇ ਆ ਪੱਤੀਆਂ ਲੱਗੀਆਂ ਹੈ ਪੱਤੀ ਮਾਡਲ ਲੈ ਆ ਜੀ ਮੈਨੂੰ ਮੇਰੀ ਅੱਖਾਂ 'ਚ ਪੈ ਗਿਆ ਮੱਛਰ ਤੇ ਗੁਰੂ ਗਿਆ ਕਿੱਥੇ ਕਿੱਧਰ ਗਿਆ ਸੀ ਤੂੰ ਪਿੱਛੇ ਪਿੱਛੇ ਜੀਆਂ ਉਹ ਮੋੜ ਤੇ ਜਾਂ ਮੇਰਾ ਮੋੜ ਹੀ ਆ ਕਿ ਪੱਕਾ ਉੱਥੇ ਹੀ ਹੁਕੜਾ ਹੁੰਨਾ ਮੈਂ ਜਾ ਕੇ ਫਿਰ ਉਹ ਮੋੜ ਤੇ ਜਾਂ ਤੇ ਇਹ ਕਹਿੰਦੇ ਇਹ ਤੂੰ ਮੁਰ ਜਾ ਤੂੰ ਸਾਡੇ ਅੱਗੇ ਘੱਟਣਾ ਮੈਂ ਬ੍ਰੇਕ ਮਾਰ ਲੀਓ ਮੁਰ ਕੇ ਸਟਾਰਟ ਹੋਣ ਰਿਹਾ ਮੁਰ ਕੇ ਉਹ ਉੱਥੇ ਜਾ ਕੇ ਮੇਰੇ ਤੇ ਜਾ ਫੇਸ ਬੰਦ ਹੋ ਗਿਆ ਫੇਰ ਸਟਾਰਟ ਕੀਤਾ ਫੇਰ ਉਹ ਬਸਤੀ ਤਾਈਂ ਗਿਆ ਉਹ ਉੱਥੇ ਤੂੰ ਮੋਟਰਸੇਡ ਤੇ ਗਿਆ ਮਗਰ ਮਗਰ ਇਹ ਲੱਭਾ ਹੀ ਨਹੀਂ ਫੇਰ ਮੈਂ ਘਾਣੂ ਆ ਗਿਆ ਉੱਤੋਂ ਹੀ ਹੋ ਗਿਆ ਆਇਆ ਤੇਲ ਛੱਡ ਦੇ ਪੰਪ ਜੋਗਾ ਇਹਨਾਂ ਸਾਡਿਆ ਕਰੇ ਤੇ ਤੇ ਤੇਲ ਛੱਡ ਦਿਆ ਕਰ ਸਿਰਫ ਪੰਪ ਜੋਗਾ ਲੈ ਇਹ ਮੁੰਲਾ ਦਾ ਨਿਸਲ ਕਰਕੇ ਮੋੜਨਗਾ ਦੋ ਗੇੜੇ ਲਾ ਲੈ ਇਹਨਾਂ ਨੇ ਕੁੜੀ ਦੇ ਉੱਤੋਂ ਥੱਲੋਂ ਇੱਧਰ ਜਾਂਦੇ ਆ ਉਹ ਉੱਤੋਂ ਦੀ ਘੁੰਮ ਕੇ ਤੇ ਫੇਰ ਢੀਰਾਂ ਦੇ ਵਿੱਚੋਂ ਦੀ ਆਉਂਦੇ ਆ ਚੱਲ ਹੁਣ ਫੇਰ ਮਗਰ ਚੱਲੀ ਜਣਾ ਜਾ ਮੈਂ ਨਹੀਂ ਹੋਈ ਜਾਣਾ ਕਿਉਂ ਹੁਣ ਮੇਰੇ ਅੱਖਾਂ 'ਚ ਮੱਛਰ ਆ ਪਾਇਆ ਗਾਲਾਂ ਵੰਦੀਆਂ ਗਾਲਾਂ ਚੱਲ ਹਮ ਹੈ ਕੌਣ ਹਮ ਹੈ ਡੌਨ ਓ ਮਾਈ ਗੋਡ ਜੌਨ ਬਨੇਗਾ ਡਾਉਨ ਲਿਕ ਕੀ ਆ ਮੈਂ ਬਣਸਾ ਡਾਉਨ ਤੂੰ ਵੈਸੇ ਡਾਉਨ ਆ ਤੂੰ ਸਿੱਤੋਂ ਹੀ ਡਾਉਨ ਆ ਤੂੰ ਵੈਸੇ ਸਿੱਤੋਂ ਹੀ ਡਾਉਨ ਹੈ ਮੇਰਾ ਬੱਚਾ ਵੇਖਾਂ ਅਲੀ ਚਸਤੀ ਗੱਲ ਸੁਣ ਲੈ ਮੇਰੀ ਪੱਠੇਵਾੜਾ ਛੇਤੀ ਛੇਤੀ ਇਹ ਸਾਡਾ ਸ਼ਾਹਸਵਾਰ ਆ ਇਹ ਸ਼ਾਹਸਵਾਰ ਨੇ ਸਿਰੇ ਘੋੜੀ ਡਰਾਈ ਸੀ ਤੇ ਆ ਤਾਂ ਫਿਰ ਵੀ ਠੀਕ ਐ ਸਭ ਤੇ ਅੱਜ ਹੁਣ ਘੋੜੀ ਨੂੰ ਨਿਸਲਵਾਵਾ ਇਹਨਾਂ ਨੇ ਕਰ ਲਿਆ ਦੋ ਚਾਰ ਗੇੜੇ ਲਵਾ ਕੇ ਤੇ ਹੁਣ ਮੈਂ ਚੱਲਾਂ ਚਾਚੇ ਗੁੱਲੂ ਨੂੰ ਲੈਣ ਠੀਕ ਆ ਅੱਜ ਜੇ ਮੈਨੂੰ ਉੱਥੇ ਕਾਲੀ ਟੱਕਰ ਗਿਆ ਤੇ ਕਾਲੀ ਨੂੰ ਬਾਹਾਂ ਕੇ ਉੱਤੇ ਅੱਜ ਆ ਓਕੇ ਅੱਲਾ ਦੇ ਸਪੋਰਟ ਜਾਇ ਚੜ ਗਿਆ ਮੈਂ ਜ ਬੜਾ ਤਬਿਆ ਕੋੜੀ ਤੇ ਨਹੀਂ ਆਏ ਡਰੰਦੀ ਬਹੁਤ ਆ ਯਾਰ ਹਟਦੀ ਨਹੀਂ ਡਰਦੀ ਬਹੁਤ ਆ ਯਾਰ ਯਾਰ ਡਰ ਲ ਆ ਜਾਏ ਉਹ ਹਲੇ ਨਾ ਬਾ ਉਹ ਤੂੰ ਪਰੇ ਹੋਏ ਹਲੇ ਨਾ ਬਾ ਪਰੇ ਹੋ ਤੂੰ ਸਕੂਟਰ ਛੱਡ ਆਦਾ ਬੜਾ ਯਾ ਛੱਟ ਯਾ ਵੇਹ ਨਾ ਇਹ ਆ ਕੀਤਾ ਆ ਉਹ ਕਿਹੜਾ ਲੋ ਜੀ ਲਾਲੂ ਕੇ ਕੜਿਆਲਾ ਬਾਬੇ ਦੇ ਹੱਥ ਫੜਾਤੀ ਆ ਅਸੀਂ ਕੀ ਆ ਹੁਣ ਕਮਾਓ ਜਰਾ ਕਾਲੀ ਅੱਜ ਚੜੇਗਾ ਉੱਤੇ ਅੱਲਾ ਰੱਖੇ ਖੈਰ ਸੁਖ ਚਾੜੇ ਸਹੀ ਬੰਦੇ ਨੂੰ ਉੱਤੇ ਹਾਂ ਵੀ ਚੋਰੀ ਜੋਰੀ ਕਾਤਰ ਆ ਗਿਆ ਕੀ ਹੋਇਆ ਸੀ ਸਾਹਤਾਂ ਗਿਗੜੀਆਂ ਹੋਈਆਂ ਅਜ ਲਈ ਤਰਾਂ ਪਹਿਲੇ ਆਪ ਦੀ ਹਾਲਤ ਤਵੇਖ ਅਜ ਲਈ ਤਰਾਂ ਵੋਕੀ ਬੈ ਗਈ ਅੱਜ ਵੋਕੀ ਵਾਂਕੇ ਬੈ ਗਈ ਹੈ ਹੈ ਬਾਬੇ ਨੇ ਅੱਜ ਭਾਈ ਵਾਵਾ ਵੋਕੀ ਭਾਈ ਕੋੜੀ ਦੇ ਨਾਲ ਸਾਡੀ ਵੀ ਹੁਣ ਕਾਲੀ ਲੱਗ ਗਿਆ ਹੋਇਆ ਉਹ ਨੂੰ ਅਜੇ ਸਿੱਧੀ ਦੇਖ ਕਿੱਥੇ ਦਿਖਣੀ ਵਿੱਚ ਆਸਾਂ ਵੇਖੀ ਆ ਫੜੀ ਮੜਾ ਫੋਨ ਹਾਂ ਹੁਣ ਮੇਰੀ ਮੇਰੀ ਹਾਲਤ ਕੋਣੇ ਦੀ ਬੋਕੀ ਵੇਖ ਬੋਕੀ ਬੈਠੀ ਪਈ ਹੈ ਆਲੀ ਜੀ ਚਿਸ਼ਤੀ ਦੀ ਚਿਸ਼ਤੀ ਦੀ ਬੋਕੀ ਜਿਸ ਦਾ ਫਰਕ ਹੈ ਜੀ ਮੇਰਾ ਹਫਲਾ ਥੋੜਾ ਜਿਹਾ ਡਾਉ ਨਾ ਕੋਸ਼ਿਸ਼ ਨਹੀਂ ਆਉਂਦਾ ਨਹੀਂ ਨਹੀਂ ਬਾਬਾ ਉਹ ਤਾਂ ਰੌਲੀ ਕੋਈ ਨਹੀਂ ਘੋੜੀ ਮਿਲਾਂ ਦਾ ਖੜੋ ਗਈ ਉਹ ਵੇਖ ਲੋ ਕੋਈ ਨਹੀਂ ਉਹਨੇ ਲੈ ਹੋਣੀ ਆ ਉਹ ਇੱਕ ਵਾਰੀ ਪੁੱਛ ਲੋ ਉਹ ਵੇਖ ਨਾ ਤੋ ਅੱਦੀ ਨਹੀਂ ਚੁੱਕਦੀ ਪਈ ਆ ਲੈ ਲੀ ਮਗਰੇ ਅਰੀ ਜਾ ਮੜਾ ਜਾ ਹੁਣ ਤੋਰ ਕੇ ਆਓ ਓਏ ਆ ਜੋਗੇ ਕੈਨੇਡਾ ਗਈ ਆ ਇੱਥੇ ਹੀ ਗਈ ਆ ਅਦੋਂ ਕਿਲੇ ਆ ਤੇ ਆ ਗਈ ਆ ਓਏ ਸੰਦੇ ਵਿੱਚ ਪਤਾ ਕੀ ਆ ਉਧਰ ਨੂੰ ਨਾ ਮਾਰ ਕਿੰਨਾ ਵੇਖਣਾ ਹੋਣਾ ਕੁਛ ਨਹੀਂ ਆ ਵੇਚਦੀ ਆ ਅਸੀਂ ਨਾ ਹੁਣ ਲੱਗੇ ਹੋਏ ਸੀ ਆ ਉੱਤੇ ਚੜਨ ਦੀ ਕੋਸ਼ਿਸ਼ ਕਰਦੇ ਪਏ ਸੀ ਵੀ ਕਾਲੀ ਨੂੰ ਕਿਸੇ ਕ ਵੀ ਚਾੜਦੇ ਆ ਪਰ ਨਹੀਂ ਤੇ ਕੁੜੀ ਨਾ ਪੌੜ ਚੁੱਕਦੀ ਐ ਗੋ ਬਹੁਤ ਜਿਆਦੇ ਤੇ ਹੁਣ ਇਹਦੇ ਉੱਤੇ ਰੱਖਿਆ ਹੋਇਆ ਅਸੀਂ ਮਿੱਟੀ ਦੇ ਬੋਰੇ ਭਰ ਕੇ ਇਸ ਨੂੰ ਪਤਾ ਤੇ ਲੱਗੇ ਵੀ ਵਜਨ ਆ ਉੱਤੇ ਨਹੀਂ ਜੇ ਤੇ ਵਜਨ ਨਾ ਹਾਂ ਹਾਂ ਇਹਦੇ ਵਜਨ ਨਾ ਠੀਕ ਹੋਣਾ ਜੇ ਦੋ ਚਾਰ ਦਿਨ ਛੜੀ ਨਹੀਂ ਹੋਣੇ ਜੇ ਤਾਂ ਆਪਾਂ ਨਿਕਾੜੀ ਨੇ ਆ ਗਈ ਰੱਦੀ ਚਾਰ ਛੁੱਟੀ ਕਰਦੀ ਛੁੱਟੀ ਨਹੀਂ ਕਰਨੀ ਹੁੰਦੀ ਛੁੱਟੀ ਨਹੀਂ ਕਰਨੀ ਬੱਬਣ ਵਿੱਚ ਹੀ ਦਾ ਐਣੀ ਨਾ ਤੇ ਇਹ ਕਿ ਆਪਾਂ ਛੁੱਟੀਆਂ ਹੋ ਤੇ ਹੋ ਜਾਣੀਆਂ ਇਹਦੀ ਆਪਾਂ ਮੈਂ ਕਲਕੱਤੇ ਆਉਣਾ ਸਾਰੇ ਆਰੇ ਆਪਾਂ ਇੱਥੇ ਆ ਛੁੱਟੇ ਇਹ ਤੇ ਛੁੱਟੇ ਇਹ ਤੇ ਛੁੱਟੇ ਹਾਂ ਡੇਰੇ ਆਉਣਾ ਉਹ ਕਾਲੀ ਉੱਤੇ ਚੜ ਗਿਆ ਕਾਲੀ ਨਾ ਚੜ ਗਿਆ ਇਹ ਕਿਵੇਂ ਵੇਖਦੇ ਸਾਰੇ ਕਿਵੇਂ ਨਹੀਂ ਅਗੇ ਤੇ ਕਾਲੀ ਨੇ ਚੜੀ ਜਾਣਾ ਕਾਲੀ ਨਹੀਂ ਚੜਨਾ ਟੈਨਸ਼ਨ ਨਾ ਹਾਲੇ ਚੜਨਾ ਵਾਸਤੇ ਹਾਂ ਕਾਲੀ ਚੜ ਜਾਏ ਕਾਲੀ ਨਾ ਚੜ ਜਵੇ ਇਦਾਂ ਨਹੀਂ ਚੜਨਾ ਅਸਲ ਚ ਹੈ ਬੜੀ ਵੈੜੀ ਜੀ ਐਸ ਤਾਂ ਕਰਕੇ ਬਾਕੀ ਵਲੌਗ ਜਿਹੜਾ ਅੱਜ ਦਾ ਵਾ ਤੁਸੀਂ ਇੰਜੋਏ ਕੀਤਾ ਹੋਣਾ ਕਿਉਂਕਿ ਅੱਜ ਦਾ ਬਹੁਤ ਖਾਸ ਸਾਡੇ ਕੋਲ ਬਣਿਆ ਨਹੀਂ ਅਸੀਂ ਆ ਘੋੜੀ ਦੇ ਆਰੇ ਲੱਗੇ ਰਿਆਂ ਹੋਰ ਇੱਕ ਦੋ ਕੰਮ ਸੀ ਉਧਰ ਬਸ ਤਾਂ ਕਰਕੇ ਕਿਉਂ ਆ ਲਈ ਕੀ ਆ ਲਈ ਠੀਕ ਹੈ ਤੇ ਬਾਕੀ ਜੀ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਵਿੱਚ ਆਦਾ ਬਹੁਤ ਸਾਰਾ ਧਿਆਨ ਰੱਖਣਾ ਬਹੁਤ ਸਾਰਾ ਖਿਆਲ ਰੱਖਣਾ ਵਾ ਦੁਆਵਾਂ ਚ ਯਾਦ ਰੱਖਿਓ ਤੇ ਅmber ਦੀ ਦੁਆ ਕਰਿਓ ਵੀ ਇਹ ਸਾਡੀ ਸਾਨੂੰ ਉੱਤੇ ਬਿਠਾ ਲੈ ਸਾਨੂੰ ਉੱਤੇ ਬਹਾਲਵੇ ਐ ਸਿੱਧੀ ਹੋ ਜਾ ਮੈਨੂੰ ਬਹਾਲਵੇ ਨਹੀਂ ਤੈਨੂੰ ਤਾਂ ਨਾ ਇਹ ਦੁਆ ਨਾ ਦੇ ਦੁਆ ਪਾੜਨੇ ਵਾ ਜਦੋਂ ਵਾਰੀਆਂ ਨਿਕਾ ਦਿੱਤਾ ਐ ਦੋ ਜਿਵੇਂ ਐ ਵਾਰੀਆਂ ਨਾ ਮੇਰੇ ਓਏ ਉਹ ਬਚਾਰੇ ਦੇ ਮੈਸੇਜ ਆਇਆ ਤੇ ਬਾਕੀ ਰੱਖਿਆ ਖਿਆਲ ਸੁਖ ਜੀ ਮਿਲਦੇ ਆ ਇਸ ਵੇਰੇ ਨਵੇਂ ਵਲੌਗ ਚ ਨਵੀਂ ਵੀਡੀਓ ਚ ਦਿਓ ਜਾਸਤਾ ਹੁਣ ਰੱਬ ਰੱਖਾ ਅਲੀ ਓਕੇ ਕਹਿ ਦੇ ਓਕੇ ਜੀ ਥੈਂਕ ਯੂ ਥੈਂਕ ਯੂ